ਸ਼ਲੋਕ। ਭਗਤ ਕਬੀਰ ਜੀਓ ਕੇ। ਇਕ ਓੰਕਾਰ ਸਤਿਗੁਰ ਪ੍ਰਸਾਦ। ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਆਦਿ ਜੁਗਾਦਿ ਸਗਲ ਭਗਤ ਤਾ ਕੋ ਸੁਖ ਬਿਸਰਾਮ। ਕਬੀਰ ਮੇਰੀ ਜਾਤ ਕੋ ਸਭ ਕੋ ਹਸਣੇ ਹਾਰ। ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਭਗਤ ਸਤਿਗੁਰੂ ਸ਼੍ਰੀ ਕਬੀਰ ਜੀ ਮਹਾਰਾਜ, ਤਿਨਾਂ ਦੇ ਪਾਵਨ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ, ਤਿਨਾਂ ਦੀ ਪਾਵਨ ਵਿਚਾਰ ਆਰੰਭ ਕਰਨ ਤੋਂ ਪਹਿਲੇ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਕਬੀਰ ਜੀ ਮਹਾਰਾਜ ਇਸ ਪਾਵਨ ਸ਼ਲੋਕ ਦੇ ਅੰਦਰ ਬਚਨ ਕਰਦੇ ਨੇ, ਹੇ ਕਬੀਰ, ਮੇਰੀ ਸਿਮਰਨੀ ਰਸਨਾ ਉੱਤੇ ਪਰਮੇਸ਼ਰ ਦਾ ਨਾਮ ਹੀ ਬਣ ਗਈ ਹੈ। ਹੁਣ ਮੇਰੀ ਰਸਨਾ ਪਰਮੇਸ਼ਰ ਦਾ ਨਾਮ ਹਰ ਪਲ ਹਰ ਸਮੇਂ ਉਚਾਰਦੀ ਹੈ। ਹੁਣ ਮੈਨੂੰ ਹੱਥ 'ਚ ਫੜਨ ਵਾਲੀ ਸਿਮਰਨੀ ਦੀ ਲੋੜ ਨਹੀਂ। ਪਰ ਇੱਥੋਂ ਤੱਕ ਪਹੁੰਚਣ ਵਾਸਤੇ ਬਹੁਤ ਪਰਿਸ਼ਰਮ, ਬਹੁਤ ਮਿਹਨਤ ਕਰਨੀ ਪਈ। ਹੁਣ ਮੇਰੀ ਰਸਨਾ ਹੀ ਸਿਮਰਨੀ ਬਣ ਗਈ ਹੈ। ਆਦਿ ਜੁਗਾਦ ਤੋਂ, ਜੁਗਾਂ ਜੁਗੰਤਰਾਂ ਤੋਂ ਲੈ ਕੇ ਹੁਣ ਤੱਕ ਸਾਰੇ ਭਗਤ ਇਸੇ ਨਾਮ ਨੂੰ ਸਿਮਰ ਕੇ, ਇਸੇ ਸਿਮਰਨੀ ਤੱਕ ਪਹੁੰਚ ਕੇ ਸਦਾ ਦੇ ਸੁੱਖ ਤੇ ਵਿਸ਼ਰਾਮ ਪਾਉਂਦੇ ਰਹੇ ਹਨ। ਜਿਨ੍ਹਾਂ ਜਿਨ੍ਹਾਂ ਨੇ ਰਸਨਾ ਦੇ ਉੱਤੇ ਪਰਮੇਸ਼ਰ ਦਾ ਨਾਮ ਬੈਠ ਗਿਆ, ਉਹਨਾਂ ਨੇ ਸਦਾ ਦਾ ਸੁੱਖ ਪ੍ਰਾਪਤ ਕੀਤਾ।
ਕਦੇ ਕਰ ਲੈਣਾ, ਕਦੇ ਭੁੱਲ ਜਾਣਾ, ਕਦੇ ਫਿਰ ਲੱਗ ਜਾਣਾ, ਕਦੇ ਰਸਨਾ ਤੇ ਆ ਜਾਣਾ, ਕਦੇ ਛੁੱਟ ਜਾਣਾ। ਇਹ ਪਹਿਲੀਆਂ ਪੌੜੀਆਂ ਏ। ਜਦੋਂ ਰਸਨਾ ਦੇ ਉੱਤੇ ਨਾਮ ਵਸ ਜਾਂਦਾ ਹੈ, ਫਿਰ ਉਠਤ ਬੈਠਤ ਸੋਵਤ ਜਾਗਤ ਇਹ ਮਨ ਤੁਝੇ ਚਿਤਾਰੇ, ਫਿਰ ਉਹ ਚਿਤਾਰਦਾ ਹੀ ਰਹਿੰਦਾ ਹੈ। ਅੰਦਰੋਂ ਰਸਨਾ ਉਸੇ ਤਾਰ ਨਾਲ ਜੁੜੀ ਰਹਿੰਦੀ ਹੈ। ਅਗਲੇ ਸ਼ਲੋਕ ਦੇ ਅੰਦਰ ਭਗਤ ਕਬੀਰ ਜੀ ਮਹਾਰਾਜ ਬਚਨ ਕਰਦੇ ਨੇ, ਕਬੀਰ ਮੇਰੀ ਜਾਤ ਕੋ ਸਭ ਕੋ ਹੱਸਣਹਾਰ। ਭਗਤ ਕਬੀਰ ਜੀ ਆਖਦੇ ਨੇ, ਮੇਰੀ ਜੁਲਾਹੇ ਜਾਤ ਨੂੰ ਸਾਰੇ ਲੋਕ ਹਾਸੀ ਮਜ਼ਾਕ ਉਡਾਉਂਦੇ, ਨੀਵਾਂ ਜਾਣਦੇ ਨੇ, ਨੀਵਿਆਂ ਕਰਕੇ ਇੱਜ਼ਤ ਵੀ ਥੋੜ੍ਹੀ ਕਰਦੇ ਨੇ। ਲੋਕ ਇਹਨਾਂ ਜਾਤਾਂ ਦਾ ਮਜ਼ਾਕ ਉਡਾਉਂਦੇ ਨੇ। ਸਭ ਕੋ ਹੱਸਣਹਾਰ, ਸਾਰੇ ਹਾਸੀ ਕਰਦੇ ਨੇ। ਪਰ ਭਗਤ ਕਬੀਰ ਜੀ ਆਖਦੇ, ਧੰਨ ਹੈ ਮੈਂ ਬਲਿਹਾਰ ਜਾਵਾਂ ਇਸ ਜਾਤ ਤੋਂ, ਜਿਸ ਜਾਤ ਦੇ ਅੰਦਰ ਜਨਮ ਲੈ ਕੇ ਪਰਮੇਸ਼ਰ ਦਾ ਨਾਮ ਸਿਮਰ ਲਿਆ, ਉਸ ਮਾਲਕ ਦਾ ਨਾਮ ਸਿਮਰ ਕੇ ਉਹਦੇ ਚਰਨਾਂ ਨਾਲ ਮੇਰੀ ਪ੍ਰੀਤ ਬਣਾਈ ਹੈ। ਬਲਿਹਾਰੀ ਇਸ ਜਾਤ ਕੋ ਜੇ ਜਪਿਓ ਸਿਰਜਣਹਾਰ। ਜਿਹਦੇ ਵਿੱਚ, ਜਿਸ ਜਾਤ ਵਿੱਚ ਬੈਠ ਕੇ, ਜਿਸ ਕੁੱਲ ਵਿੱਚ ਬੈਠ ਕੇ, ਜਿਸ ਸਮੇਂ ਵਿੱਚ ਬੈਠ ਕੇ, ਜਿਸ ਅੰਮ੍ਰਿਤ ਵੇਲੇ ਵਿੱਚ ਬੈਠ ਕੇ ਜਪ ਲਿਆ, ਉਹ ਧੰਨ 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 ਹੋ ਗਿਆ। ਸਤਿਗੁਰੂ ਜੀ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।